ਸਤਿ ਸ਼੍ਰੀ ਅਕਾਲ ਜੀ, Jagdeep dairy farm ਦੇ ਵੇਖਣ ਵਾਲੇ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ। ਅੱਜ ਟੌਪ ਕਲਾਸ ਚੈਂਪੀਅਨ ਝੋਟੀਆਂ ਲੈ ਕੇ ਹਾਜ਼ਰ ਹਾਂ ਵੀਰੇ ਦੀਆਂ, ਜਿਨ੍ਹਾਂ ਦੇ ਵਿੱਚ ਝੋਟੀਆਂ ਦੋ ਸੂਈਆਂ ਸਵਾਈਆਂ, ਇੱਕ ਝੋਟੀ ਗੱਭਣ ਸਭ ਤੋਂ ਟੌਪ ਦੀ, ਇੱਕ ਨਵਾਬ ਦੀ ਕੱਟੀ ਦਾ ਦੀਆਂ ਦੋ ਦੰਦ ਵੀਰੇ ਗੱਭਣ ਸਾਡੇ ਕੋਲ ਹਾਜ਼ਰ ਆ ਦੀਆਂ ਅੱਜ 10-12 ਦਿਨ ਦੀ ਕੱਚੀ ਦੀਆਂ। ਆਓ ਕਰਦੇ ਹਾਂ ਗੱਲ ਦੀਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। Jagdeep dairy farm ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰੇ, ਜਿੰਨਾ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ।
ਹਾਂਜੀ।
ਅੱਜ ਪਰਮਾਤਮਾ ਨੇ ਮੇਰੇ ਦੀ ਛਿਆਂ ਝੋਟੀਆਂ ਦਾ ਲੋਡ ਆਇਆ ਸੀ, ਉਹਨਾਂ ਚੋਂ ਤਿੰਨ ਉਤਰਦੇ ਹੀ ਤੁਹਾਡੇ ਸਾਹਮਣੇ ਸੌਦਾ ਵਧੀਆ ਹੋ ਗਿਆ ਤੁਸੀਂ।
ਹਾਂਜੀ। ਹਾਂਜੀ, ਉਹ ਤਿੰਨ ਵੇਗੀਆਂ ਤਾਂ ਵੀਡੀਓ ਤੇ ਪਾਉਣੀਆਂ, ਵੀਰਾਂ ਕਹਿੰਦੇ ਵੀਡੀਓ ਤੇ ਨਹੀਂ ਪਾਉਣੀਆਂ, ਲੈ ਗਏ।
ਹਾਂ, ਤੇ ਇਹ ਤੇ ਗੱਲ ਕਰੇ ਵੀ ਆਪਣੇ ਕੋ ਮਤਲਬ ਇਹ ਟਾਈਮ ਤੇ ਟੌਪ ਕਲਾਸ ਜਿੱਦਾਂ ਵੀ
ਅੱਜ ਤੇ ਮੈਂ ਤਸਵੀਰਾਂ ਹੀ ਪਹੁੰਚੀਆਂ ਵਾ ਤੇ ਇੱਕ ਨਵਾਬ ਦੀ ਝੋਟੀ ਪਹੁੰਚੀ ਆ ਬਹੁਤੀ ਵੱਡੀ,
ਮਤਲਬ ਵੀ ਵੀਰ ਜੀ ਦੋ ਦੰਦ ਕੱਟੀ ਆ ਤੇ ਜੇ ਕੱਦ ਦੀ ਗੱਲ ਕਰੀਏ ਤਾਂ ਨਾ ਦੇ ਜਿਹੜਾ ਵੀਰੇ ਮਤਲਬ
ਗੱਬਣ ਹਲੇ। ਨਾ ਥਾਣੀ ਲੱਗਦਾ ਗਿੱਟ ਗਿੱਟ ਤੇ ਨਾ ਕਰ ਕਰ ਐਡੇ ਹੀਰੇ ਜੰਮਦੇ ਹੀ ਆ।
ਸਭ ਤੋਂ ਖਾਸ ਤਾਂ ਕੀ ਹੁੰਦੀ ਆ, ਕਹਿ ਤੇ ਦਈਦਾ ਵੀਰੇ ਐਡੀ ਐਡੀ ਤਕੜੀ ਝੋਟੀ ਵੀਰੇ, ਨਵਾਬ ਦੀ ਝੋਟੀ, ਫੇਰ ਇੱਥੋਂ ਨਸਲਾਂ ਦਾ ਪਤਾ ਲੱਗਦਾ ਵੀਰੇ।
ਹਾਂਜੀ।
ਹਾਲੇ ਗੱਭਣ ਝੋਟੀ ਆ ਵੀਰੇ, ਥਾਪੀ ਮਾਰ ਕੇ ਇਦਾਂ ਹੀ ਥੱਲੇ ਬਹਿ ਜਾਂਦੀ, ਇਹ ਥੋੜਾ ਕੋਈ ਹਿੱਲ ਜੂਗੀ।
ਹਾਂਜੀ।
ਜਿਹੜੀ ਗੱਲ ਕਰਨ ਵਾਲੀ ਵੱਡੀ ਫੁੱਲ ਸਾਈਜ਼ ਝੋਟੀ ਆ ਤੇ ਜਿਹੜੀ ਗੱਲ ਤੇ ਜੇ ਸਿੰਗ ਦੀ ਗੱਲ ਕਰਦੇ ਆ, ਸਿੰਗ ਵੀ ਰਿੰਗ ਵਾਲਾ ਸਿੰਗ ਲੱਗਾ, ਛੋਟਾ ਸਿੰਗ ਤੇ ਮੂੰਹੋਂ ਦੋ ਦੰਦ ਆ ਵੀਰੇ।
ਹਾਂਜੀ। ਚੈਂਪੀਅਨ ਸਿੰਗ ਲੱਗਾ, ਛੋਟਾ ਸਿੰਗ,
ਤੇ ਜਿਹੜੀ ਗੱਲ ਕਰਨ ਵਾਲੀ ਫੱਕੀ ਖੋਲ ਕੇ ਦਿਖਾ। ਬਾਕੀ ਕੱਦ ਕਾਠ ਦੀ ਤੇ ਬਾਹਲੀ ਵੱਡੀ ਆ ਵੀਰੇ।
ਬੌਲੀ ਵੱਡੀ ਆ, ਬਲੈਰੋ 'ਚ ਝੋਟੀ ਆਊਗੀ।
ਹਾਂ, ਕੱਲੀ ਆਊਗੀ ਵੀਰੇ।
ਝੋਟੀ ਦੇ ਕਰਾਉਨੇ ਆ ਦਰਸ਼ਨ। ਨਵਾਬ ਦੀ ਕੱਟੀ, ਪਹਿਲਾ ਸੂਆ, ਦੋ ਦੰਦ। ਝੋਟੀ ਨੂੰ ਤਾਂ ਬਾਹਲਾ ਹੀ ਚੰਗਾ ਲੱਗਾ। ਅਗਰੀ ਜੱਗੇ ਵੀਰ ਜੀ ਫੁਲਕਾਰੀ ਲਾ ਕੇ ਵੀ ਝੋਟੀ ਦਿਖਾ ਦਿਓ।
ਦਿਖਾ ਦਿੰਦੇ ਵੀਰੇ। ਬਾਕੀ ਵੀਰੇ ਐਡਾ ਘਰੋਂ ਖਵਾਉਣਾ ਪੈਂਦਾ ਫਿਰ ਜੰਮਦੀਆਂ ਵੀਰੇ।
ਹਾਂਜੀ ਹਾਂਜੀ।
ਦੋ ਦੰਦ ਕਹਿ ਤੇ ਦਈਦਾ ਵੀਰੇ, ਬੜੀ ਗੱਲ ਔਖੀ ਹੈ ਦੀਆਂ। ਐਡੀ ਝੋਟੀ ਵੀਰੇ ਮੰਨ ਲਾ ਵੀ ਤਿਆਰ ਕਰਨੀ।
ਨਹੀਂ ਜਗਦੀਪ ਵੀਰ ਜੀ, ਘਰ ਘਰ ਹੀਰੇ ਇਹੋ ਜਿਹੇ ਜੰਮਦੇ।
ਬਾਕੀ ਸਭ ਤੋਂ ਵੀਰੇ ਕਹਿ ਤੇ ਦਈਦਾ 3 ਫੁੱਟ ਭਾਵੇਂ ਫੀਤਾ ਕੋਈ ਲੈ ਕੇ ਆ ਜੇ, ਮਤਲਬ ਜਿੰਨੀ ਅੱਗੋਂ ਪਿੱਛੋਂ ਚੌੜੀ ਆ, ਅੱਗੋਂ ਐ ਪਤਲੀ ਝੋਟੀ ਵੀਰੇ, ਪਿਓਰ ਮਤਲਬ ਨਸਲ ਬਰੀਡ ਤੇ ਆ ਵੀਰੇ।
ਹਾਂਜੀ। ਹਾਂਜੀ।
ਬਾਕੀ ਸਿੰਗ ਦੀ ਗੱਲ ਕਰਦੇ ਆ ਵੀਰੇ, ਸਿੰਗ ਵੀ ਛੋਟਾ ਮਤਲਬ ਰਿੰਗ ਵਾਲਾ ਸਿੰਗ ਹੈ ਛੋਟਾ।
ਨਿੱਕਾ ਨਿੱਕਾ ਸਿੰਗ ਲੱਗਾ, ਰੁਪਈਆ ਨਹੀਂ ਨੰਗੂ ਸਿੰਗ ਦੇ ਵਿੱਚ।
ਤੇ ਨਸਲ ਬਰੀਡ ਦੀ ਗੱਲ ਕਰੀਏ ਤੇ ਕੋਈ ਮੁੱਲ ਨਹੀਂ ਵੀਰੇ ਇਹੋ ਜਿਹੀ ਝੋਟੀ ਦਾ ਵੀਰੇ।
ਹਾਂਜੀ।
ਮੁੱਲ ਕੀ ਕਰਦੇ ਇਹਦਾ?
ਮੁੱਲ।
ਮੁੱਲ ਦੀ ਗੱਲ ਵੀਰ, ਕੀਮਤ ਦੀ ਗੱਲ ਹੈ, ਜੇ ਆ ਵਿਸਾਖੀ ਵਾਲੇ ਪੁੱਛੇ ਦਿੱਤਾ ਸੀ ਇਹ 4.5 ਦੀ 5 ਦੀ, ਪਰ ਅੱਜ ਇਹ ਦੇ ਦਾਂਗੇ 2,10,000 ਦੀ ਝੋਟੀ ਦੇ ਦਾਂਗੇ ਜੀ।
ਹਾਂਜੀ। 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 ਕੋਈ ਛੋੜ ਛੱਪਾ ਜਗਦੀਪ ਵੀਰ ਜੀ?
5000 ਦਾ ਕਰਦਾ, 2,05,000 ਦੀ ਝੋਟੀ ਦੇ ਦਾਂਗੇ ਵੀਰੇ।
2,05,000 ਦੀ ਝੋਟੀ, ਜਿਹੜੇ ਵੀਰ ਕੋ ਮੇਲਾ ਲੁੱਟਿਆ ਜਾਂਦਾ ਲੁੱਟ ਲੈ Jagdeep dairy farm ਤੋਂ।
ਬਾਕੀ ਏਦਾਂ 2,05,000 ਦੀ ਦੇ ਦਾਂਗੇ ਟੌਪ ਕਲਾਸ ਵੀਰ ਜੀ ਝੋਟੀ
ਠੀਕ ਆ, ਮਾਨਤਾਨ ਵੀਰ ਆਏ ਦਾ ਹੋਊਗਾ।
ਕਰ ਦਾਂਗੇ ਵੀਰ, ਫੁੱਲ ਕਰ ਦਾਂਗੇ ਜੀ।
ਠੀਕ ਆ।
ਅੱਗੇ ਆ ਗਈ ਵੀਰੇ 2 ਨੰਬਰ ਤੇ ਸੂਈ ਸਵਾਈ ਝੋਟੀ ਦੀਆਂ।
ਹਾਂਜੀ।
ਐ ਟਾਈਮ ਕੇ ਝੋਟੀ ਕੋ ਵੀਰੇ 14 ਕਿਲੋ ਦੁੱਧ ਆ ਕੰਡੇ ਵਾਲਾ ਦੀਆਂ।
ਠੀਕ ਆ, ਇਹਨੂੰ ਵੀ ਕਰਮਾਂ ਵਾਲੀ ਨੂੰ ਗਿੱਠ ਗਿੱਠ ਤੇ ਥਣ ਲੱਗਾ ਵਾ, ਸੋਹਣਾ ਆਰਡਰ ਤਿਆਰ ਕੀਤਾ ਵਾ ਇਹਨੇ ਵੀ।
ਹਾਂਜੀ, ਇਹ ਵੀ ਪਹਿਲਾਂ ਚਾਰ ਦੰਦ ਵੀਰੇ ਕੱਟੀ, 14 ਕਿਲੋ ਦੁੱਧ ਤਿਆਰ ਹੈ, ਕੱਟੀ ਮਗਰੇ ਇਹਦੇ ਦੀ।
ਹਾਂਜੀ। ਕੱਟੀ ਕਿਹੜੀ ਜੇ?
ਕੱਟੀ ਆ ਵੀਰੇ ਮਗਰਾਂ ਤੇ ਜਿਹੜੀ ਗੱਲ ਕਰ ਲਈ ਐ, M29 ਦੀ ਕੱਟੀ ਵੀਰੇ ਦੀ।
ਠੀਕ।
ਤੇ ਖੋਲੇ ਵੀਰ ਜੀ ਮਾੜੀ ਜਿਹੀ ਜਿਹੜੀ ਗੱਲ ਕਰਨੀ ਹੈ। ਬਾਕੀ ਇੱਥੇ ਇਹਨੂੰ ਘੁਮਾਓ ਵੀਰ ਇੱਕ ਵਾਰੀ, ਐਂ ਦਿਖਾ ਦਿਓ ਨਾੜਾਂ ਨੂੜਾਂ ਇਹ ਜਿਹੜੀ ਜਿਹੜੀ ਗੱਲ ਕਰਨੀ, ਜਿੰਨੀ ਵੀ ਹੈਗੀ ਆ ਅਸਲ ਹੈ ਵੀਰੇ ਜਿਹੜੀ ਗੱਲ ਕਰਨ ਵਾਲੀ।
ਥਣ ਬਾਹਲਾ ਚੰਗਾ ਕੱਟੀ ਨੂੰ ਲੱਗਾ ਜੀ।
ਹਾਂ, ਜਿੰਨੀ ਵੀ ਹੈਗੀ ਆ ਟੌਪ ਕਲਾਸ ਹੈ ਵੀਰੇ ਦੀਆਂ, ਸਿਰ ਤੋਂ ਲੈ ਕੇ ਪੈਰਾਂ ਤੱਕ ਦੀਆਂ। ਲੈ ਵੀਰੇ, ਵੱਡੇ ਕੱਦ ਦੀ ਝੋਟੀ ਆ, ਫੁੱਲ ਸਾਈਜ਼ ਦੀ ਵੀਰੇ ਦੀਆਂ। ਤੇ ਜੇ ਥਣ ਦੀ ਗੱਲ ਨੇ, ਵਿੱਥੀ ਦੀ ਗੱਲ ਕਰਦੇ ਆ ਵੀਰੇ, ਗਿੱਟ ਗਿੱਟ ਤੇ ਆਉਣ ਤੇ ਗਿੱਟ ਗਿੱਟ ਤੇ ਆਉਣ ਥਣ ਲੱਗਾ ਜਿਹੜੀ ਗੱਲ ਕਰਨ ਵਾਲੀ ਆ। ਜਿੰਨੀ ਵੀ ਹੈਗੀ ਆ ਟੌਪ ਕਲਾਸ ਹੀ ਆ ਜਿਹੜੀ ਗੱਲ ਕਰਨ ਵਾਲੀ ਆ। ਤੇ ਜੇ ਇਹਦੀ ਕੀਮਤ ਦੀ ਗੱਲ ਕਰਦੇ,
ਜਗਦੀਪ ਵੀਰ ਜੀ, ਇਹਦੀ ਮੁੱਲ ਦੀ ਗੱਲ ਕਰੀਏ।
ਮੁੱਲ ਵੀਰੇ ਇਹ 1 ਲੱਖ ਦੇ ਵੀਰੇ 75,000 ਦੀ ਝੋਟੀ ਦੇ ਦਾਂਗੇ ਦੇ 1,70,000 ਦੀ ਦੇ ਦਾਂਗੇ।
ਕੋਈ ਮਾਨਤਾਨ ਜਗਦੀਪ ਵੀਰ ਜੀ?
ਟੌਪ ਕਲਾਸ ਵਿੱਚ 14 ਕਿਲੋ ਦੁੱਧ ਤਿਆਰ ਹੈ, ਕੱਟੀ ਮਗਰ ਵੀਰੇ ਦੀ, ਮਗਰ ਕੱਟੀ ਦੇ 1,70,000 ਦੀ ਦੇ ਦਾਂਗੇ।
ਮਗਰ ਕੱਟੀ ਜੇ। ਠੀਕ ਆ।
ਇਹਨੂੰ ਕੈਮਰਾ ਘੁਮਾ ਦਿਓ ਵੀਰੇ ਕਈ ਝੋਟੀ ਦਾ ਦੀਆਂ, ਪਰ
ਗਿੱਠ ਗਿੱਠ ਤੇ ਥਣ ਲੱਗਾ ਝੋਟੀਆਂ ਨੂੰ, HF ਗਾਵਾਂ ਕੀ ਤਿਆਰ ਹੋਈ ਆ ਥੱਲੇ।
ਜਿੰਨੀ ਅਸਲ ਲੱਗਾ ਦੀਆਂ। ਅੱਗੇ 2 ਨੰਬਰ ਤੇ ਆ ਗਈ ਝੋਟੀ ਵੀਰੇ।
ਹਾਂਜੀ।
ਇਹ ਝੋਟੀ ਦਾ ਵੀਰੇ ਮਤਲਬ ਜੋ ਵੀ ਕਹਿ ਦਈਏ ਨਾ ਵੀਰੇ, ਮਤਲਬ ਉਹ ਸੱਚ ਹੈ।
ਹਾਂਜੀ,
ਇਹ ਟਾਈਮ ਤੇ ਇਹਦੇ ਕੋਲ 18 ਕਿਲੋ ਕੰਡੇ ਵਾਲਾ ਦੁੱਧ ਹੋਊਗਾ ਤਿਆਰ ਵੀਰੇ ਦੀ।
ਹਾਂਜੀ।
ਤੇ ਜੇ ਸਿੰਗ ਦੀ ਗੱਲ ਕਰਦੇ ਆ, ਛੋਟਾ ਸਿੰਗ ਲੱਗਾ ਦੀਆਂ ਤੇ 2.5-3 ਕਿਲੋ ਦੀ ਆ ਗਾੜੀ ਗਾੜੀ ਹੋਊਗੀ ਤੇ ਬਿਲਕੁਲ ਤਾਜ਼ੀ ਸੂਈ ਝੋਟੀ ਵੀਰੇ ਦੀਆਂ, ਖੋਲ ਕੇ ਦਿਖਾਓ ਤੁਸੀਂ।
ਹਾਂਜੀ। ਮਗਰ ਕਟਾ।
ਐ ਵੀਰੇ ਪਤਲੀ ਜੈਡ ਬਲੈਕ ਹੈ, ਜਾਮ ਨੂੰ ਵਰਗੀ ਹੈ ਵੀਰੇ ਦੀਆਂ।
ਹਾਂਜੀ, ਜਾਮ ਨੂੰ ਵਰਗੀ ਆ।
ਹਾਂਜੀ ਹਾਂਜੀ,
ਥਣ ਥਣ ਇਹਨਾਂ ਨੂੰ ਕੱਟੀ ਨੂੰ ਬੜਾ ਚੰਗਾ ਲੱਗਾ।
ਬਹੁਤ ਆਉਂਦੀ ਵੀਰੇ,
18 ਕਿਲੋ ਜਗਦੀਪ ਵੀਰ ਜੀ ਦੁੱਧ ਇਸ ਟਾਈਮ ਤਿਆਰ ਆ।
ਕੰਡੇ ਵਾਲਾ ਤਿਆਰ ਵੀਰੇ ਦੀ।
ਠੀਕ ਆ। ਇਹ ਨਹੀਂ ਗੱਲਾਂ ਵਾਲਾ, 18 ਕਿਲੋ ਚਵਾ ਕੇ ਦਵਾਂਗੇ ਘਰੋਂ, ਦੋ ਟਾਈਮ ਮਿਲਕਿੰਗ ਕਰਾ ਕੇ। ਵੱਡੀ ਝੋਟੀ ਆ ਫੁੱਲ, ਇਹ ਵੀ ਬਲੈਰੋ ਚ ਆਊਗੀ ਕੱਟੀ। ਜਗਦੀਪ ਵੀਰ ਜੀ, ਇਸ ਟਾਈਮ 18 ਕਿਲੋ ਨੈਟ ਤਿਆਰ ਆ, ਦੋ ਡੰਗ ਮਿਲਕਿੰਗ ਕਰਾ ਦੋਗੇ ਘਰੋਂ?
ਐ ਕੰਡੇ ਵਾਲਾ ਦੁੱਧ ਤਿਆਰ ਹੋਊਗਾ ਵੀਰੇ ਇਹ ਝੋਟੀ ਥੱਲੇ।
ਠੀਕ ਆ।
ਹਾਂਜੀ, ਇਹਦੀ ਕੀਮਤ ਦੀ ਗੱਲ ਕਰਦੇ ਆ ਵੀਰੇ, ਇਹ 2 ਲੱਖ ਹੈ ਵੀਰੇ 70,000 ਦੀ ਦਵਾਂਗੇ ਤੁਸੀਂ।
ਹਾਂਜੀ। ਇਹਦਾ ਕੋਈ ਮਾਨਤਾਨ?
ਇਹਦਾ ਵੀਰੇ 5 ਘੱਟ ਦੇ ਕੇ 2,65,000 ਦੀ ਦੇ ਦਾਂਗੇ ਜੱਸ ਨੂੰ ਦੀ। ਬਾਕੀ
ਮੈਂ ਇਹੋ ਜਿਹੀਆਂ ਕੱਟੀਆਂ ਉੱਥੇ ਵਿਕੀਆਂ, ਕੋਈ 3 ਦੀ, ਕੋਈ 4 ਦੀ, ਕੋਈ 2.5 ਦੀ।
ਵੀਰੇ ਵੀਰੇ ਪਰਮਾਤਮਾ ਮਿਹਰ ਰੱਖੇ ਵੀਰੇ ਦੱਸਦੀਆਂ, ਜੇ ਮੰਨ ਲਓ ਵੀ ਅੱਜ ਤੋਂ 10 ਦਿਨ ਸਾਡੀ ਪਹਿਲਾਂ ਵੀ ਸਾਡੀ ਖਰੀਦ ਹੋਈ, ਸਾਨੂੰ ਆਪ 3.5 ਲੱਖ ਦੀ ਆਏ ਆ ਝੋਟੀ ਜਿਹੜੀ ਗੱਲ।
ਹਾਂਜੀ ਹਾਂਜੀ।
ਤੇ ਜੋ ਉਹ ਗੱਲ ਕਰਦੇ ਆ 2.5 ਵਾਲੀ ਝੋਟੀ ਵੀਰੇ, ਚਲੋ ਜੇ ਭਾਅ ਨਾ ਮਿਲੀ ਤੇ ਆਪਾਂ ਭਾਅ ਨਾ ਉਹਦੇ ਨਾਲ ਕੀ ਆ, ਆਪਾਂ 3.5 ਤੇ 4 4 ਦੀਆਂ ਵੀ ਜਿਹੜੀ ਗੱਲ ਕਰਨੀ।
ਹਾਂਜੀ। ਹਾਂਜੀ ਹਾਂਜੀ।
ਇਹਦਾ ਕੋਈ ਮੁੱਲ ਨਹੀਂ ਵੀਰੇ, 2,65,000 ਰੁਪਏ ਕੋਈ ਮੁੱਲ ਨਹੀਂ ਹੈਗਾ। ਸਭ ਤੋਂ ਖਾਸ ਕਰਦੇ ਵੀਰੇ, ਹੁਣ ਜਿੱਦਾਂ ਇਹਦਾ ਝੋਟੀ ਦਾ ਆਖਿਆ ਵੀਰੇ 1,70,000 ਰੁਪਏ ਦਾ ਇਹਦਾ ਕਿ ਵੀਰੇ ਸਾਰਾ ਸੂਆ ਚੋਲੇ ਤੋਕੜ ਵੀ ਲੈ ਲਾਂਗੇ 1.25 ਲੱਖ ਦੀ ਵੀਰੇ ਤੁਸੀਂ ਫੇਰ ਦਿੰਦੀ ਨਹੀਂ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਜੇ ਉਹਦੀ ਗੱਲ ਕਰਦੇ ਆ ਝੋਟੀ, ਉਹ ਸਭ ਤੋਂ ਟੌਪ ਕਲਾਸ ਵੀਰੇ, ਮਤਲਬ ਇਹਦਾ ਕੋਈ ਭਾਅ ਐਟਮ ਦੇ ਕੋਈ ਭਾਅ ਨਹੀਂ ਹੈ, ਸਿਰਫ 12-13 ਦਿਨ ਦੀ ਕੱਚੀ ਕੱਚੀ ਕਰਕੇ ਵੀਰੇ ਭਾਅ ਆ 2,05,000 ਰੁਪਇਆ।
ਮੁੱਲ ਨਹੀਂ ਆ ਕੱਟੀ ਦਾ ਕੋਈ।
ਜਦੋਂ ਤਿਆਰ ਹੋ ਗਈ ਉਦੋਂ ਫਿਰ ਉਹਦਾ ਹੋਰ ਰੇਟ ਹੋ ਜਾਏਗਾ ਜੀ।
ਹਾਂਜੀ।
ਬਾਕੀ ਇਹੋ ਜਿਹੀ ਸੀਲੀ ਲੱਭਦੀ ਨਹੀਂ ਤੇ ਪਹਿਲੇ ਨਾਲ ਹੱਥ ਨਹੀਂ ਥੱਲੇ ਰੱਖਣਾ ਕੋਈ।
ਬੱਗੀ ਭਾ ਪਾ ਕੇ ਬਹਿ ਕੇ ਦਿਖਾਇਓ ਨਾਲ।
ਠੰਡੀ ਠੰਡੀ ਆ ਵੀਰੇ, ਜਿੱਦਾਂ ਮਰਜ਼ੀ ਬਹਿ ਜਾਓ ਵੀਰੇ, ਉਹ ਨਹੀਂ ਚੱਕਰ ਹੈਗਾ ਕੋਈ, ਜਿਹੜੀ ਗੱਲ ਕਰਨੀ ਜਿੱਦਾਂ ਮਰਜ਼ੀ।
ਬਾਲੀ ਸੀਲ ਸਾਊ ਆ, ਦੋਵੇਂ ਬੰਨਿਆਂ ਭਾਵੇਂ ਬਹਿ ਜਾਓ।
ਮੈਂ ਨਾ ਦੋ ਪਾਸੇ ਜਿੱਦਾਂ ਮਰਜ਼ੀ ਬਹਿ ਜਾਓ ਵੀਰੇ।
ਠੀਕ ਆ।
ਬਾਕੀ ਐਡਰੈਸ ਵੀਰ ਜੀ, ਜ਼ਿਲ੍ਹਾ ਗੁਰਦਾਸਪੁਰ ਦੇ ਨੇੜੇ ਫਤਿਹਗੜ੍ਹ ਚੂੜੀਆਂ ਆਪਣੇ 5 ਕਿਲੋਮੀਟਰ ਪੈਂਦਾ ਜੇ, ਬਟਾਲਾ 35 ਕਿਲੋਮੀਟਰ ਪੈਂਦਾ ਜੇ।
ਐਡਰੈਸ ਬੋਲਦੇ ਆ ਜਗਦੀਪ ਵੀਰ ਜੀ। ਹਾਂਜੀ। ਠੀਕ ਆ।
ਤੇ ਫੋਨ ਨੰਬਰ ਕਨੈਕਟ 9876615127 ਜੇ।
ਹਾਂਜੀ।
Jagdeep dairy farm ਪਿਆਰ ਕਰਨਾ, ਸਭ ਤੋਂ ਲਾਈਕ ਤੇ ਕਮੈਂਟ ਜ਼ਰੂਰ ਸ਼ੇਅਰ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ।